ਸਾਡਾ ਇੱਕ ਸੁਭਾਅ ਹੈ, ਮਹਾਰਾਜ ਨੇ ਬਾਣੀ 'ਚ ਸਾਡੀ ਇੱਕ ਬਿਰਤੀ ਦਾ ਜ਼ਿਕਰ ਕੀਤਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਮਾਇਆ ਦਾ ਮੋਹ ਸਾਰੇ ਸੰਸਾਰ ਦੇ ਉੱਪਰ ਛਾਇਆ ਹੋਇਆ ਹੈ। ਹਰ ਇੱਕ ਇਨਸਾਨ ਇਸ ਮਾਇਆ ਦੇ ਮੋਹ ਦੇ ਅਧੀਨ ਚੱਲ ਰਿਹਾ ਹੈ। ਇੱਕ ਬਿਰਤੀ ਇਹ ਰੱਖਦਾ ਹੈ ਮਨੁੱਖ ਕਿ ਆਪਣੇ ਧੀਆਂ ਪੁੱਤਰਾਂ ਨਾਲ ਇਹਦਾ ਲਗਾਅ ਹੈ ਜਾਂ ਪਤੀ ਪਤਨੀ ਨਾਲ ਲਗਾਅ ਹੈ। ਵੈਸੇ ਸਤਿਗੁਰੂ ਨੇ ਜ਼ਿਕਰ ਇਕੱਲੇ ਪਤੀ ਦਾ ਪਤਨੀ ਨਾਲ ਕੀਤਾ ਹੈ ਕਿ ਪਤੀ ਦਾ ਲਗਾਅ ਪਤਨੀ ਨਾਲ ਹੈ। ਤੇ ਇਹਨੂੰ ਸੋਨਾ ਚੰਗਾ ਲੱਗਦਾ ਹੈ ਮਹਾਰਾਜ ਕਹਿੰਦੇ। ਤੇ ਮਨੁੱਖ ਸਾਰਾ ਕੁਝ ਆਪਣਾ ਸਮਝਦਾ ਹੈ ਕਿ ਸਾਰਾ ਕੁਝ ਮੇਰਾ ਹੈ। ਤੇ ਜੇ ਪੁੱਛਿਆ ਜਾਵੇ ਭਾਈ ਰੱਬ ਕਿਹਦਾ ਹੈ, ਫਿਰ ਉਹਨੂੰ ਕਹਿੰਦਾ ਹੈ ਕਿ ਰੱਬ ਮੇਰਾ ਨਹੀਂ, ਇਹ ਪਰਾਇਆ ਹੈ। ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਹੈ ਬਾਣੀ 'ਚ, ਮਨੁੱਖ ਸਾਰਾ ਕੁਝ ਹੀ ਆਪਣਾ ਸਮਝਦਾ ਹੈ, ਮਾਇਆ ਦੇ ਮੋਹ ਦੇ ਵਿੱਚ ਪਿਆ ਹੋਇਆ, ਇਹਦੀ ਪਕੜ 'ਚ ਪਿਆ ਹੋਇਆ। ਜੇ ਇਹਦੇ ਲਈ ਪਰਾਇਆ ਹੈ ਤਾਂ ਰੱਬ ਹੈ, ਬਾਕੀ ਸਭ ਕੁਝ ਕਹਿੰਦਾ ਮੇਰਾ ਹੈ। ਸਾਰੀ ਦੁਨੀਆ, ਸਾਰਾ ਸੰਸਾਰ ਮੇਰਾ ਬਣ ਜਾਵੇ, ਇਹਦੀ ਇੱਕ ਬਿਰਤੀ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ, ਸਤਿਗੁਰੂ ਦਾ ਬਚਨ ਹੈ, ਸਤਿਗੁਰੂ ਕਹਿੰਦੇ, ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੁਭਾਇਆ, ਸੁਤ ਕੰਚਨ ਸੋ ਹੇਤ ਵਧਾਇਆ, ਸਭ ਕਿਛ ਆਪਣਾ ਇਕ ਰਾਮ ਪਰਾਇਆ। ਗੁਰੂ ਨਾਨਕ ਸਾਹਿਬ ਦਾ ਬਚਨ ਹੈ। ਕਹਿੰਦੇ ਮਾਇਆ ਦਾ ਮੋਹ ਸਾਰੇ ਜਗ ਤੇ ਛਾਇਆ ਹੋਇਆ ਹੈ, ਭਾਵ ਹਰ ਇੱਕ ਜੀਵ ਇਸ ਮਾਇਆ ਦੇ ਅਧੀਨ ਹੋ ਕੇ ਚੱਲ ਰਿਹਾ ਹੈ। ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੁਭਾਇਆ, ਇਸਤਰੀ ਨੂੰ ਵੇਖ ਕੇ ਮਨੁੱਖ ਲੁਭਾਇਮਾਨ ਹੁੰਦਾ ਹੈ। ਸੁਤ ਕੰਚਨ ਸੋ ਹੇਤ ਵਧਾਇਆ, ਧੀਆਂ ਪੁੱਤਰਾਂ ਨਾਲ ਮੋਹ ਪਾਈ ਬੈਠਾ ਹੈ, ਲਗਾਅ ਲਾਈ ਬੈਠਾ ਹੈ। ਫਿਰ ਕਹਿੰਦੇ ਸਭ ਕੁਛ ਆਪਣਾ, ਇਹ ਸਾਰਾ ਕੁਝ ਹੀ ਮੇਰਾ ਜੀ, ਇੱਕ ਰਾਮ ਪਰਾਇਆ। ਰੱਬ ਨੂੰ ਪਰਾਇਆ ਸਮਝੀ ਬੈਠਾ, ਬਾਕੀ ਸਭ ਕੁਝ ਕਹਿੰਦਾ ਮੇਰੇ ਹੀ ਹੈ, ਮੇਰੇ ਹੀ ਬਣ ਜਾ। ਜਿਹਨੇ ਨਿਭਣਾ ਹੈ ਨਾਲ, ਉਹਨੂੰ ਆਪਣਾ ਬਣਾਉਂਦਾ ਨਹੀਂ, ਉਹਦਾ ਨਾਮ ਨਹੀਂ ਜਪਦਾ, ਉਹਨੂੰ ਚੇਤੇ ਨਹੀਂ ਕਰਦਾ। ਜਿਹਨੇ ਨਾਲ ਨਹੀਂ ਨਿਭਣਾ, ਉਹਨੂੰ ਕਹਿੰਦਾ ਕਿ ਮੇਰਾ ਹੈ, ਮੇਰਾ ਬਣ ਜਾ। ਸਤਿਗੁਰੂ ਕਹਿੰਦੇ ਇੱਕ ਗੱਲ ਚੇਤੇ ਰੱਖੀਂ, ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਵਈਆ ਹੈ। ਮਹਾਰਾਜ ਕਹਿੰਦੇ ਇੱਕ ਗੱਲ ਚੇਤੇ ਰੱਖੀਂ, ਜਿਸ ਦਿਨ ਇਹ ਸਰੀਰ ਛੱਡ ਦਿੱਤਾ ਨਾ ਇਸ ਆਤਮਾ ਨੇ, ਤੂੰ ਬੇਗਾਨਾ ਹੋ ਜਾਣਾ।
ਇਹ ਧੀਆਂ ਪੁੱਤਰ, ਸਾਕ ਸੰਬੰਧੀ, ਰਿਸ਼ਤੇਦਾਰ, ਮਿੱਤਰ ਆਦਿ ਫਿਰ ਰਲ ਮਿਲ ਕੇ ਇੱਕ ਗੱਲ ਕਹਿਣਗੇ ਕਿ ਛੇਤੀ ਕਰੋ, ਇਹਨੂੰ ਰਾਤ ਪੈਣ ਤੋਂ ਪਹਿਲਾਂ ਪਹਿਲਾਂ ਇਹਦੀ ਅੰਤਮ ਕਿਰਿਆ ਕਰ ਦੇਵੋ, ਲੈ ਚਲੋ ਘਰੋਂ ਇਹਨੂੰ, ਰਾਤ ਨਾ ਪੈ ਜਾਵੇ ਕਿਤੇ, ਪਹਿਲਾਂ ਪਹਿਲਾਂ ਇਹਦੀ ਅੰਤਮ ਕਿਰਿਆ ਕਰ ਦਿਓ, ਇਹਦਾ ਸੰਸਕਾਰ ਕਰ ਦਿਓ। ਕਹਿੰਦੇ ਇਹੀ ਕਹਿਣਗੇ ਮਹਾਰਾਜ ਤੁਹਾਨੂੰ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਜਿਨ੍ਹਾਂ ਨਾਲ ਬਹੁਤਾ ਲਗਾਅ ਲਾਈ ਬੈਠਾ ਹੈ। ਫਿਰ ਜਿੰਨੀ ਵੀ ਮਾਇਆ ਹੈ, ਖਜ਼ਾਨੇ ਨੇ, ਕੀ ਕਿਲੇ ਆਦਿ, ਸਭ ਕੁਝ ਮਹਾਰਾਜ ਕਹਿੰਦੇ ਬਗਾਨੇ ਹੋ ਜਾਣਗੇ। ਚੇਤੇ ਰੱਖੀਂ, ਤੈਂ ਇਕੱਲੇ ਨੇ ਜਾਣਾ ਹੈ ਬੰਦਿਆ, ਤੇਰੇ ਨਾਲ ਜਾਂ ਤਾਂ ਰੱਬ ਦਾ ਨਾਮ ਜਾਏਗਾ ਜਾਂ ਤੇਰੇ ਕਰਮ ਜਾਣਗੇ, ਹੋਰ ਕੁਝ ਨਹੀਂ ਜਾਣਾ। ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਵਈਆ ਹੈ, ਮਹਾਰਾਜ ਕਹਿੰਦੇ, ਤਉ ਤਨ ਤਿਆਗਤ ਹੀ ਸੁਣ ਰੇ ਜੜ, ਪ੍ਰੇਤ ਬਖਾਨ ਤ੍ਰੈ ਭਜ ਜੈਹੈ। ਜੜ ਕਹਿੰਦੇ ਨੇ ਮੂਰਖ ਨੂੰ। ਕਹਿੰਦੇ ਜਿਸ ਦਿਨ ਤੈਂ ਇਹ ਤਨ ਤਿਆਗ ਦਿੱਤਾ, ਭਾਵ ਜੀਵ ਆਤਮਾ ਇੱਥੋਂ ਨਿਕਲ ਗਈ, ਪ੍ਰੇਤ ਬਖਾਨ ਤ੍ਰੈ ਭਜ ਜੈਹੈ। ਕਹਿੰਦੇ ਘਰ ਵਾਲੀ ਭੂਤ ਭੂਤ ਕਹਿ ਕੇ ਭੱਜੇਗੀ। ਜਿਹਨੂੰ ਗੁਰੂ ਤੇਗ ਬਹਾਦਰ ਜੀ ਕਹਿੰਦੇ, ਘਰ ਕੀ ਨਾਰ ਬਹੁਤ ਹਿਤ ਜਾਸੋ ਸਦਾ ਰਹਿਤ ਸੰਗ ਲਾਗੀ। ਜਾਬੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਤਉ ਤਨ ਤਿਆਗਤ ਹੀ ਸੁਣ ਰੇ ਜੜ, ਪ੍ਰੇਤ ਬਖਾਨ ਤ੍ਰੈ ਭਜ ਜੈਹੈ। ਪੁੱਤਰ ਕਲਿੱਤਰ ਸੁਮਿੱਤਰ ਸਖਾ ਇਹ ਬੇਗ ਨਿਕਾਰੋ ਐਸ ਦੇਹੈ। ਕਹਿੰਦੇ ਕੀ ਪੁੱਤਰ, ਇਸਤਰੀ, ਸਾਕ ਸੰਬੰਧੀ, ਰਿਸ਼ਤੇਦਾਰ, ਪੁੱਤਰ ਕਲੱਤਰ ਸੁਮਿੱਤਰ ਸਖਾ ਇਹ ਬੇਗ ਨਿਕਾਰੋ ਐਸ ਦੇਹੈ, ਛੇਤੀ ਨਾਲ ਲੈ ਚਲੋ, ਇਹ ਕਹਿਣਗੇ। ਫਿਰ ਮਹਾਰਾਜ ਕਹਿੰਦੇ, ਭੌਣ ਭੰਡਾਰ ਧਰਾ ਗੜ ਜੇਤਕ ਛਾਡਤ ਪ੍ਰਾਨ ਬਗਾਨ ਕਹੈ। ਕਹਿੰਦੇ ਕੀ ਕਿਲੇ, ਕੀ ਧਨ, ਕੀ ਸਭ ਕੁਝ ਤੇਰਾ ਕਮਾਇਆ ਹੋਇਆ, ਬਗਾਨੇ ਹੋ ਜਾਣੇ ਨੇ ਮਹਾਰਾਜ ਕਹਿੰਦੇ ਉਸੇ ਵੇਲੇ। ਜਿਨ੍ਹਾਂ ਨੂੰ ਤੂੰ ਹੁਣ ਆਪਣਾ ਸਮਝੀ ਜਾਂਦਾ ਨਾ, ਇਹ ਬਗਾਨੇ ਹੋ ਜਾਣੇ ਨੇ ਮਹਾਰਾਜ ਕਹਿੰਦੇ। ਚੇਤ ਰੇ ਚੇਤ ਅਚੇਤ ਮਹਾਪਛ ਅੰਤ ਕੀ ਬਾਰ ਅਕੇਲੋ ਹੀ ਜੈਹੈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਐ ਮੂਰਖ, ਐ ਪਸ਼ੂ ਬਿਰਤੀ ਰੱਖਣ ਵਾਲੇ ਮਨੁੱਖ, ਅੰਤ ਨੂੰ, ਅਖੀਰ ਨੂੰ ਭਾਵ ਇਕੱਲੇ ਨੇ ਜਾਣਾ ਹੈ ਸੰਸਾਰ ਤੋਂ। ਰੱਬ ਦਾ ਨਾਮ ਜਾਏਗਾ ਜੇ ਜਪਿਆ, ਤੇਰੇ ਕਰਮ ਜਾਣਗੇ, ਜਿਸ ਤਰ੍ਹਾਂ ਦੇ ਤੂੰ ਕਰਮ ਕਮਾਏ ਨੇ, ਚੰਗੇ ਮਾੜੇ ਜੋ ਕਮਾਏ ਨੇ ਜਾਣਗੇ। ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ, ਹਿਸਾਬ ਕਿਤਾਬ ਹੋਏਗਾ। ਰੱਬ ਦਾ ਨਾਮ ਜਾਏਗਾ। ਮਹਾਰਾਜ ਕਹਿੰਦੇ, ਜੈ ਮਾਤ ਪਿਤਾ ਸੁਤ ਮੀਤ ਨਾ ਪਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰਾ ਚਲੈ। ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਮਹਾਰਾਜ ਕਹਿੰਦੇ ਨਾਲ ਜਾਏਗਾ, ਜਿੱਥੇ ਕੋਈ ਨਹੀਂ ਹੋਏਗਾ ਉੱਥੇ ਰੱਬ ਦਾ ਨਾਮ ਹੋਏਗਾ। ਜਿੱਥੇ ਮਾਤਾ ਪਿਤਾ ਭੈਣ ਭਰਾ ਸਾਕ ਸੰਬੰਧੀ ਸੱਜਣ ਮਿੱਤਰ ਆਦਿ ਕੋਈ ਨਹੀਂ ਹੋਏਗਾ, ਉੱਥੇ ਰੱਬ ਦਾ ਨਾਮ ਹੋਏਗਾ।
ਚੇਤੇ ਰੱਖੀਂ, ਸਤਿਗੁਰੂ ਕਹਿੰਦੇ, ਜਾਂ ਤਾਂ ਰੱਬ ਦਾ ਨਾਮ ਰਹਿਣਾ, ਜਾਂ ਗੁਰੂ ਨੇ, ਜਾਂ ਅਕਾਲ ਪੁਰਖ। ਗੁਰੂ ਤੇਗ ਬਹਾਦਰ ਜੀ ਦੇ ਇੱਕ ਪਾਵਨ ਬਚਨ ਹੈ। ਮਹਾਰਾਜ ਕਹਿੰਦੇ, ਇਹ ਜੱਗ ਦੇ ਅੰਦਰ ਰੱਬ ਦਾ ਨਾਮ ਹੈ, ਗੁਰੂ ਵੀ ਹਰ ਵੇਲੇ ਅੰਗ ਸੰਗ ਹੈ, ਅਕਾਲ ਪੁਰਖ ਵੀ ਅੰਗ ਸੰਗ ਹੈ, ਪਰ ਜਪਦਾ ਗੁਰੂ ਤੇਗ ਬਹਾਦਰ ਜੀ ਕਹਿੰਦੇ ਕੋਈ ਕੋਈ ਹੈ। ਬਿਰਲਾ ਬਿਰਲਾ ਜਿਹਨੂੰ ਕਹਿੰਦੇ ਆਪਣਾ ਕੋਈ ਕੋਈ, ਕਹਿੰਦੇ ਕੋਈ ਕੋਈ ਜਪਦਾ ਹੈ ਰੱਬ ਦੇ ਨਾਮ। ਨਾਮ ਰਹਿਓ, ਕਹਿੰਦੇ ਨਾਮ ਨਾਲ ਰਹਿੰਦਾ ਹੈ, ਇੱਥੇ ਵੀ ਤੇ ਉੱਥੇ ਵੀ। ਸਾਧੂ ਰਹਿਓ, ਸਾਧੂ ਦਾ ਅਰਥ ਹੈ ਗੁਰੂ, ਗੁਰੂ ਵੀ ਅੰਗ ਸੰਗ ਹੈ। ਰਹਿਓ ਗੁਰ ਗੋਬਿੰਦ, ਗੁਰ ਗੋਬਿੰਦ ਦਾ ਅਰਥ ਹੈ ਅਕਾਲ ਪੁਰਖ ਵਾਹਿਗੁਰੂ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਗੁਰੂ ਤੇਗ ਬਹਾਦਰ ਜੀ ਕਹਿੰਦੇ ਕੋਈ ਕੋਈ ਹੈ ਜਿਹੜਾ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ ਸੰਸਾਰ ਦੇ ਅੰਦਰ। ਜਿਹੜਾ ਨਾਲ ਰਹਿਣਾ ਉਹਨੂੰ ਜਪਦਾ ਨਹੀਂ ਜੀਵ, ਜਿਹਨੇ ਨਾਲ ਨਹੀਂ ਰਹਿਣਾ ਉਹਨੂੰ ਆਪਣਾ ਬਣਾਈ ਬੈਠਾ ਹੈ। ਸੰਸਾਰ ਦੇ ਪਦਾਰਥ, ਸੰਸਾਰ ਦੀ ਹਰ ਇੱਕ ਚੀਜ਼, ਮਾਇਆ, ਜ਼ਮੀਨ, ਜਾਇਦਾਦ, ਧੀਆਂ, ਪੁੱਤਰ ਆਦਿ ਸਭ ਆਪਣੇ ਨੇ। ਬੰਦਾ ਕਹਿੰਦਾ ਹੈ, ਸਭ ਆਪਣੇ ਨੇ, ਮੇਰੇ ਨਾਲ ਨਿਭਣਗੇ। ਤੇ ਜਿਹੜਾ ਬੰਦਾ ਇਹ ਸੋਚਦਾ ਹੈ, ਸਤਿਗੁਰੂ ਨੇ ਉਹਨੂੰ ਮਨਮੁਖ ਕਿਹਾ ਬਾਣੀ 'ਚ। ਮਨਮੁਖ ਜਾਣੇ ਆਪਣੇ ਧੀਆਂ ਪੂਤ ਸੰਜੋਗ। ਮਹਾਰਾਜ ਨੇ ਬਾਣੀ 'ਚ ਇਹ ਬਚਨ ਕੀਤਾ। ਕਹਿੰਦੇ ਉਹ ਤਾਂ ਮਨਮੁਖ ਬੰਦਾ ਹੈ, ਜਿਹੜਾ ਇਹਨਾਂ ਨੂੰ ਸੰਜੋਗੀ ਬਣਾਈ ਬੈਠਾ, ਉਹ ਤਾਂ ਮਨਮੁਖ ਬੰਦਾ ਹੈ, ਮਹਾਰਾਜ ਕਹਿੰਦੇ। ਕਿਉਂਕਿ ਇਹਨਾਂ ਨੇ ਤਾਂ ਨਾਲ ਨਹੀਂ ਨਿਭਣਾ ਨਾ, ਨਿਭਣਾ ਤਾਂ ਰੱਬ ਦੇ ਨਾਮ ਨੇ ਹੈ ਜਾਂ ਤੇਰੇ ਕਰਮਾਂ ਨੇ। ਜਿਹੋ ਜਿਹੇ ਵੀ ਤੂੰ ਕਰਮ ਕਮਾਏ, ਉਹਨਾਂ ਕਰਮਾਂ ਨੇ ਵੀ ਨਾਲ ਨਿਭਣਾ, ਤੇਰੇ ਭਾਵ ਨਾਲ ਜਾਣਾ ਹੈ ਤੇਰੇ ਕਰਮਾਂ ਨੇ ਤੇਰੇ, ਤੇ ਰੱਬ ਦੇ ਨਾਮ ਨੇ ਤੇਰੇ ਨਾਲ ਜਾਣਾ ਹੈ। ਬਾਕੀ ਸਭ ਕੁਝ ਇੱਥੇ ਹੀ ਛੱਡ ਜਾਣਾ ਹੈ ਅਸੀਂ। ਨਾ ਕੋਈ ਲੈ ਕੇ ਗਿਆ, ਨਾ ਹੁਣ ਲੈ ਕੇ ਚੱਲੇ ਹੈ, ਨਾ ਆਉਣ ਵਾਲੇ ਸਮੇਂ 'ਚ ਲੈ ਕੇ ਜਾ ਸਕੇਗਾ। ਕੋਈ ਨਹੀਂ ਲੈ ਕੇ ਜਾਏਗਾ। ਨਾ ਕੋਈ ਲੈ ਕੇ ਗਿਆ ਕੋਈ ਚੀਜ਼, ਨਾ ਹੁਣ ਕੋਈ ਲਿਜਾ ਸਕਦਾ ਹੈ, ਨਾ ਆਉਣ ਵਾਲੇ ਸਮੇਂ 'ਚ ਇਹ ਕੁਝ ਹੋਏਗਾ। ਸਭ ਕੁਝ ਮਹਾਰਾਜ ਕਹਿੰਦੇ, ਇਸ ਕਰਕੇ ਰੱਬ ਦਾ ਨਾਮ ਲੈ, ਤੇਰੇ ਨਾਲ ਨਿਭਣ ਵਾਲਾ ਹੈ, ਤੇਰੇ ਕਰਮ ਤੇਰੇ ਨਾਲ ਨਿਭਣ ਵਾਲੇ ਨੇ ਬੰਦੇ। ਚੰਗੇ ਕਰਮ ਕਰਿਆ ਕਰ ਜੀਵਨ ਦੇ ਅੰਦਰ, ਰੱਬ ਦਾ ਨਾਮ ਲਿਆ ਕਰ, ਉਹੀ ਤੇਰਾ ਹੈ ਬਸ, ਰੱਬ ਦਾ ਨਾਮ ਹੀ ਤੇਰਾ ਹੈ, ਉਹਨੇ ਨਾਲ ਨਿਭਣਾ ਹੈ।